ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਇੱਕ ਹੋਰ ਨਵੀਂ ਵੀਡੀਓ ਲੈ ਕਰਕੇ। ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਇੱਕ ਸੌ ਸਤਾਸੀ ਕਣਕ ਬਾਰੇ। ਇਹ ਜੋ ਤੁਸੀਂ ਦੇਖ ਰਹੇ ਹੋ ਪਹੀ ਦੇ ਰਸਤੇ ਦੋਨੋਂ ਦੋਨੋਂ ਪਾਸੇ ਇੱਕੋ ਹੀ ਬੀਜ ਹੈ ਇੱਕ ਸੌ ਸਤਾਸੀ, ਪਰ ਇਹ ਅਲੱਗ-ਅਲੱਗ ਕਿਸਾਨਾਂ ਦੇ ਖੇਤ ਨੇ। ਇਹ ਵਾਲਾ ਖੇਤ ਕਿਸੇ ਹੋਰ ਕਿਸਾਨ ਦਾ ਤੇ ਇਹ ਵਾਲਾ ਖੇਤ ਕਿਸੇ ਹੋਰ ਕਿਸਾਨ ਦਾ। ਇਹ ਦੋਨੋਂ ਆਪਣੇ ਖੇਤ ਦੇ ਗੁਆਂਢੀ ਨੇ, ਦੋਨਾਂ ਨੇ ਇੱਕੋ ਹੀ ਬੀਜ ਇੱਕ ਸੌ ਸਤਾਸੀ ਲਗਾਇਆ। ਅੱਜ ਗੱਲ ਕਰਾਂਗੇ ਵੀਰੇ ਕਿ ਜੋ ਲੋਕ ਕਹਿੰਦੇ ਨੇ ਕਣਕ ਦਾ ਝਾੜ ਸਿਰਫ ਮੌਸਮ ਤੇ ਡਿਪੈਂਡ ਕਰਦਾ, ਪਰ ਵੀਰੋ ਕਿਤੇ ਨਾ ਕਿਤੇ ਕਣਕ ਦਾ ਝਾੜ ਆਪਣੀ ਮਿਹਨਤ ਉੱਪਰ ਵੀ ਡਿਪੈਂਡ ਕਰਦਾ। ਉਹ ਜਿਸ ਤਰ੍ਹਾਂ ਸਿਆਣੇ ਕਹਿੰਦੇ ਨੇ ਕਿ ਜਿੰਨਾ ਮਿੱਠਾ, ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ। ਉਸ ਤਰ੍ਹਾਂ ਅੱਜ ਆਪਾਂ ਇਸ ਕਣਕ ਬਾਰੇ ਤੁਹਾਨੂੰ ਦੱਸਦੇ ਹਾਂ। ਇਹ ਜੋ ਕਣਕ ਤੁਸੀਂ ਦੇਖ ਰਹੇ ਹੋ ਇਸ ਪਾਸੇ, ਇਹ ਆਮ ਪ੍ਰੈਕਟਿਸ ਹੈ ਜੋ ਆਪਣੇ ਚੱਲਦੀ ਹੈ। ਇੱਕ ਗੱਟਾ ਡੀ ਏ ਪੀ, ਤਿੰਨ ਗੱਟੇ ਯੂਰੀਆ ਦੇ ਪਾ ਕੇ ਬੀਜੀ ਗਈ ਹੈ ਤੇ ਇਹੀ ਇੰਨੀ ਕੁ ਪ੍ਰੈਕਟਿਸ ਹੋਈ ਹੈ ਇਸ ਉੱਪਰ। ਤੇ ਜੋ ਤੁਸੀਂ ਇਸ ਤਰਫ ਕਣਕ ਦੇਖ ਰਹੇ ਹੋ, ਇਹ ਇੱਕ ਸੌ ਸਤਾਸੀ ਹੈ ਵੀ। ਇਹਦੇ ਉੱਪਰ ਡੇਢ ਗੱਟਾ ਡੀ ਏ ਪੀ, ਤਿੰਨ ਗੱਟੇ ਯੂਰੀਆ ਤੇ ਲਿਹੋਸਿਨ ਪਲੱਸ ਟਾਈਬਕੋਨਾਜ਼ੋਲ ਦੀ ਇੱਕ ਸਪਰੇਅ ਤੇ ਐਨ ਪੀ ਕੇ ਦੀਆਂ ਸਪਰੇਹਾਂ, ਇਸ ਉੱਪਰ ਇਹ ਕੁਛ ਹੋਇਆ। ਤੇ ਵੀਰੋ ਬਹੁਤ ਜ਼ਿਆਦਾ ਫਰਕ ਹੈ ਦੋਨੋਂ ਕਣਕਾਂ ਦੇ ਵਿੱਚ, ਹਾਲਾਂਕਿ ਇੱਕੋ ਹੀ ਜ਼ਮੀਨ ਹੈ, ਸਿਰਫ ਇਹ ਪਹੀ ਦੇ ਇੱਧਰਲੇ ਪਾਸੇ ਇੱਧਰਲੇ ਪਾਸੇ ਇੱਕੋ ਹੀ ਤਰ੍ਹਾਂ ਦੀ ਜ਼ਮੀਨ ਹੈ, ਇੱਕੋ ਹੀ ਤਰ੍ਹਾਂ ਦਾ ਪਾਣੀ ਹੈ, ਇੱਕੋ ਹੀ ਮੌਸਮ ਹੈ, ਇੱਕੋ ਹੀ ਬੀਜ ਹੈ। ਸਿਰਫ ਮਿਹਨਤ ਦਾ ਇੰਨਾ ਕੁ ਫਰਕ ਹੈ ਕਿ ਕਣਕ ਦੇ ਝਾੜ ਦਾ ਬਹੁਤ ਜ਼ਿਆਦਾ ਫਰਕ ਆਉਣ ਵਾਲਾ ਹੈ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਕੁ ਫਰਕ ਹੈ ਇਹਨਾਂ ਦਾ। ਕੰਪੈਰੀਜ਼ਨ ਕਰਕੇ ਦੇਖਦੇ ਹਾਂ ਆਪਾਂ ਦੋਨਾਂ ਦਾ, ਦਾਣਿਆਂ ਦਾ, ਬੱਲੀ ਦੇ ਮੋਟਾਈ ਦਾ ਬਹੁਤ ਜ਼ਿਆਦਾ ਫਰਕ ਹੈ। ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਬੱਲੀ ਆਪਾਂ ਇਸ ਚੋਂ ਲੈਂਦੇ ਤੇ ਇੱਕ ਬੱਲੀ ਆਪਾਂ ਇੱਧਰ ਵਾਲੇ ਕਣਕ ਚੋਂ ਲਵਾਂਗੇ। ਹਾਲਾਂਕਿ ਮੈਂ ਪਹਿਲਾਂ ਦੇਖ ਚੁੱਕਾ ਕਿਸਾਨ ਵੀਰੋ, ਦੋਨੋਂ ਕਣਕਾਂ ਦੇ ਵਿੱਚ, ਬੱਲੀਆਂ ਦੇ ਵਿੱਚ ਮੱਖੀਆਂ ਇੱਕੋ ਜਿਹੀਆਂ ਨੇ ਲਗਭਗ, ਘੁੰਡੀਆਂ ਕਹਿ ਦਈਏ ਆਪਾਂ, ਪਰ ਦਾਣੇ ਦਾ ਵਜਨ, ਦਾਣੇ ਦੀ ਚਮਕ ਦਾ ਬਹੁਤ ਜ਼ਿਆਦਾ ਫਰਕ ਹੈ। ਉੱਦਾਂ ਵੀ ਤੁਸੀਂ ਦੇਖ ਲਓ, ਇਹ ਕਣਕ ਜਦੋਂ ਹਨੇਰੇ ਚੱਲੀ ਥੋੜ੍ਹੀ ਜਿਹੀ ਡਿੱਗ ਗਈ ਸੀ, ਕਿਉਂਕਿ ਵੀਰੋ ਜਿਹੜੀ ਕਣਕ ਦੇ ਵਿੱਚ ਵਜਨ ਹੋਏਗਾ ਡਿੱਗੇਗੀ ਡਿੱਗੇਗੀ। ਆਪਾਂ ਤੁਹਾਨੂੰ ਦਿਖਾਉਂਦੇ ਹੁਣ ਇਹਨਾਂ ਬੱਲੀਆਂ ਦੇ ਵਿੱਚੋਂ ਦਾਣੇ ਕੱਢ ਕੇ ਕਿ ਦਾਣੇ ਦੇ ਵਿੱਚ ਕਿੰਨਾ ਫਰਕ ਹੈ ਤੇ ਮਿਹਨਤ ਨਾਲ ਕਿੰਨਾ ਫਰਕ ਪੈਂਦਾ ਝਾੜ ਉੱਪਰ। ਦੇਖਦੇ ਹਾਂ ਆਪਾਂ ਅਗਲੀ। ਹਾਂਜੀ ਕਿਸਾਨ ਵੀਰੋ, ਆਪਾਂ ਇਹ ਬੱਲੀਆਂ ਲੈ ਲਈਆਂ ਦੋਨੋਂ ਕਣਕਾਂ ਦੀਆਂ। ਦੋਨੋਂ ਕਣਕਾਂ ਦੇ ਵਿੱਚ ਬੱਲੀਆਂ 'ਚ ਘੁੰਡੀਆਂ ਲਗਭਗ ਸੇਮ ਨੇ, ਸਾਈਜ਼ ਦਾ ਫਰਕ ਹੈ ਥੋੜ੍ਹਾ। ਤੁਹਾਨੂੰ ਮੈਂ ਨੇੜੇ ਕਰਕੇ ਦਿਖਾਵਾਂ। ਇਹ ਦੇਖੋ, ਇਹ ਵਾਲੀ ਬੱਲੀ ਥੋੜ੍ਹੀ ਛੋਟੀ ਹੈ, ਇਹ ਵਾਲੀ ਬੱਲੀ ਵੱਡੀ ਹੈ। ਇਹਦੇ ਉੱਪਰ ਐਨ ਪੀ ਕੇ ਦੀ ਸਪਰੇਅ, ਲੀਹੋਸਿਨ ਪਲੱਸ ਟਾਈਬੋਕੋਨਾਜ਼ੋਲ ਦੀ ਸਪਰੇਅ, ਡੇਢ ਗੱਟਾ ਡੀ ਏ ਪੀ, ਅਤੇ ਇਹ ਆਪਣੀ ਨੋਰਮਲ ਪ੍ਰੈਕਟਿਸ ਜੋ ਕਿਸਾਨ ਵੀਰ ਕਰਦੇ ਆ ਉਹਦੇ ਹਿਸਾਬ ਨਾਲ ਹੋਈ ਹੈ। ਪਾਣੀ ਲਗਭਗ ਸੇਮ ਲੱਗੇ ਦੋਨਾਂ ਨੂੰ। ਅਤੇ ਵੀਰੋ ਜੋ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਵਿੱਚ ਦਾਣੇ ਦਾ ਬਹੁਤ ਜ਼ਿਆਦਾ ਫਰਕ ਮੈਂ ਪਹਿਲਾਂ ਦੇਖੇ ਹੈ। ਦਾਣੇ ਦੀ ਚਮਕ, ਦਾਣੇ ਦੀ ਮੋਟਾਈ, ਆਪਾਂ ਦੋਨੋਂ ਬੱਲੀਆਂ ਦੇ ਵਿੱਚੋਂ ਦਾਣੇ ਕੱਢ ਕੇ ਦੇਖਾਂਗੇ, ਜਿਸ ਤੋਂ ਆਪਾਂ ਨੂੰ ਪਤਾ ਲੱਗਿਆ ਕਿ ਮਿਹਨਤ ਨਾਲ ਕਿਸੇ ਵੀ ਚੀਜ਼ 'ਤੇ ਮਿਹਨਤ ਕਰਦੇ ਉਹਦਾ ਫਲ ਤਾਂ ਪਰਮਾਤਮਾ ਜ਼ਰੂਰ ਲਾਉਂਦਾ ਮਿਹਨਤ ਨੂੰ। ਹਾਂਜੀ ਵੀਰੋ, ਇਹ ਆਪਾਂ ਦਾਣੇ ਕੱਢੇ ਆ ਕਣਕ ਦੇ। ਕੈਮਰੇ 'ਚ ਸ਼ਾਇਦ ਉਹਨਾਂ ਸਾਫ਼ ਨਾ ਪਤਾ ਲੱਗੇ, ਪਰ ਵੀਰੋ ਜਿਸ ਕਣਕ ਉੱਪਰ ਲੀਹੋਸਿਨ ਤੇ ਟੈਬੂਕੋਨਾਜ਼ੋਲ ਦੀ ਤੇ ਐਨ ਪੀ ਕੇ ਦੀ ਸਪਰੇਅ ਹੋਈ, ਉਸ ਦਾ ਦਾਣਾ ਦੇਖੋ, ਦਾਣੇ ਦੀ ਮੋਟਾਈ, ਦਾਣੇ ਦਾ ਸਾਈਜ਼, ਦਾਣੇ 'ਚ ਚਮਕ ਕਿੰਨੀ ਜ਼ਿਆਦਾ ਹੈ। ਅਤੇ ਦੂਸਰੀ ਕਣਕ ਦੇ ਦਾਣੇ ਲੰਬਾਈ 'ਚ ਲਗਭਗ ਸੇਮ ਨੇ, ਪਰ ਦਾਣੇ ਦੀ ਮੋਟਾਈ ਬਹੁਤ ਘੱਟ ਹੈ, ਚਮਕ ਵੀ ਦਾਣੇ 'ਚ ਆਮ ਨੋਰਮਲ ਹੈ। ਅਤੇ ਇਸ ਤਰ੍ਹਾਂ ਵੀਰੋ ਮਿਹਨਤ ਦਾ ਫਰਕ ਤਾਂ ਪੈਂਦਾ ਹੀ ਹੈ। ਸੋ ਆਪਾਂ ਨੂੰ ਫਸਲ ਤੋਂ ਜ਼ਿਆਦਾ ਮੁਨਾਫਾ ਲੈਣ ਲਈ ਵਿਗਿਆਨਿਕ ਤਰੀਕੇ ਦੇ ਨਾਲ ਯੂਨੀਵਰਸਿਟੀ ਸਿਫਾਰਸ਼ ਅਨੁਸਾਰ ਖੇਤੀ ਕਰਨੀ ਚਾਹੀਦੀ ਹੈ, ਜੇਕਰ ਆਪਾਂ ਨੂੰ ਆਪਾਂ ਖੇਤੀ ਨੂੰ ਕਿਫਾਇਤੀ ਬਣਾਉਣਾ। ਅਤੇ ਇੱਕ ਵੀਰੋ ਇੱਕ ਗੱਲ ਮੈਂ ਹੋਰ ਨੋਟ ਕੀਤੀ ਹੈ ਇਹਨਾਂ ਦੀਆਂ ਮੱਖੀਆਂ ਦੇ ਵਿੱਚ, ਇਹ ਵਾਲੀ ਜੋ ਕਣਕ ਹੈ ਇਸ ਉੱਪਰ ਟਾਈਬੋਕੋਨਾਜ਼ੋਲ ਅਤੇ ਲੀਹੋਸਿਨ ਦੀ ਸਪਰੇਅ, ਇਸ ਦੀ ਇੱਕ ਮੱਖੀ 'ਚ ਪੰਜ ਦਾਣੇ ਹੈ ਅਤੇ ਪੰਜੋਂ ਦਾਣੇ ਲਗਭਗ ਬਰਾਬਰ ਨੇ।
ਇੱਕ, ਦੋ, ਤਿੰਨ, ਚਾਰ ਤੇ ਇੱਕ ਵਿਚਕਾਰ ਪੰਜ ਦਾਣੇ, ਪੰਜੇ ਦਾਣੇ ਲਗਭਗ ਸੇਮ ਨੇ। ਪਰ ਇਹ ਵਾਲੀ ਜੋ ਕਣਕ ਹੈ, ਆਮ ਆਪਣਾ ਜੋ ਰੂਟੀਨ 'ਚ ਪ੍ਰੈਕਟਿਸ ਕਰਦੇ ਆ ਉਸਦੇ ਇਹਦੇ ਵਿੱਚ ਦਾਣੇ ਤਾਂ ਪੰਜ ਹੀ ਨੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪਰ ਇਹ ਜੋ ਤਿੰਨ ਦਾਣੇ ਸਹੀ ਨੇ ਤੇ ਦੋ ਦਾਣੇ ਹੈ ਹੀ ਨਹੀਂ, ਬਿਲਕੁਲ ਮਾਜੂ ਦਾਣੇ ਨੇ। ਇਹ ਦੇਖੋ, ਦੇਖੋ ਕਿੰਨਾ ਫਰਕ ਹੈ। ਇਹ ਦਾਣੇ ਪੂਰੇ ਇਕਸਾਰ ਨੇ, ਇਹਦੇ ਵਿਚਕਾਰਲੇ ਦੋ ਦਾਣੇ ਹੈ ਹੀ ਨਹੀਂ, ਬਿਲਕੁਲ ਮਾਜੂ ਨੇ। ਸੋ ਵੀਰੋ, ਮਿਹਨਤ ਦਾ ਫਰਕ ਤਾਂ ਪੈਂਦਾ ਹੈ। ਆਪਾਂ ਨੂੰ ਫਸਲਾਂ ਤੋਂ ਜ਼ਿਆਦਾ ਮੁਨਾਫਾ ਲੈਣ ਲਈ ਵਿਗਿਆਨਿਕ ਢੰਗ ਨਾਲ ਖੇਤੀ ਕਰਨੀ ਪਊਗੀ ਅਤੇ ਮਿਹਨਤ ਕਰਨੀ ਪਊ। ਸੋ ਵੀਰੋ ਫਸਲ, ਸੋ ਇਹੀ ਫਰਕ ਦਿਖਾਉਣਾ ਸੀ ਵੀਰੋ ਕਿ ਮਿਹਨਤ ਨਾਲ ਕੁਦਰਤ ਦੇ ਹੱਥ ਵੀ ਬਹੁਤ ਕੁਛ ਹੈ, ਪਰ ਕੁਦਰਤ ਵੀ ਆਪਣਾ ਤਾਂ ਸਾਥ ਦੇਊਗੀ ਜੇਕਰ ਆਪਾਂ ਖੁਦ ਮਿਹਨਤ ਕਰਾਂਗੇ। ਅਤੇ ਜਦੋਂ ਆਪਾਂ ਵਢਾਈ ਕਰਾਂਗੇ ਇਹਨਾਂ ਫਸਲਾਂ ਦੀ, ਤਾਂ ਆਪਾਂ ਉਦੋਂ ਵੀ ਇੱਕ ਵੀਡੀਓ ਪਾ ਕੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਝਾੜ ਦਾ ਕਿੰਨਾ ਫਰਕ ਰਿਹਾ। ਸੋ ਕਿਸਾਨ ਦੋਸਤੋ, ਅੱਜ ਇੱਥੇ ਵੀਡੀਓ ਸਮਾਪਤੀ ਕਰਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਜਾਂ ਅਗਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।